For Punjab, for Punjabis, by Punjabis.
Sat Shri ਅਕਾਲ। ਇਸ ਸ਼ੋਅ ਦੇ ਵਿੱਚ ਪੰਜਾਬ, ਦੇਸ਼ ਔਰ ਵਿਦੇਸ਼ ਦੀ ਖਬਰਾਂ ਦਾ ਐਨਾਲਿਸਿਸ ਕਰਦੇ ਹਾਂ ਕਰਨਲ ਜੈਬੰਸ ਜੀ, ਔਰ ਤੁਹਾਡੇ ਸਾਡੇ ਮਿੱਤਰਾਂ ਦਾ ਪਿਆਰ ਵੀ ਬੜਾ ਮਿਲ ਰਿਹਾ ਔਰ ਇਨਪੁਟਸ ਵੀ ਬੜੇ ਆ ਰਹੇ ਹੈ। ਕਰਨਲ ਜੈਬੰਸ ਜੀ, ਗੁਰੂ ਨਾਨਕ ਜਯੰਤੀ ਆਉਣ ਵਾਲੀ ਹੈ, ਅਸੀਂ ਸਾਰੇ ਉਹਦੇ ਵਿੱਚ ਲੱਗਣ ਵਾਲੇ ਵੀ ਹਾਂ, ਤੇ ਤੁਹਾਡਾ ਇਸ ਸ਼ੋਅ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਤਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਜੀ, ਇਹ ਬੜਾ ਸ਼ੁਭ ਟਾਈਮ ਹੁੰਦਾ ਸਾਲ ਦਾ, ਜਦੋਂ ਕਿ ਆਪਾਂ ਪਹਿਲੇ ਦੀਵਾਲੀ ਮਨਾਉਂਦੇ ਹਾਂ, ਫਿਰ ਗੁਰੂ ਸ਼੍ਰੀ ਹਰਿਮੰਦਰ ਸਾਹਿਬ ਦੀ ਸਜਾਵਟ ਹੁੰਦੀ ਹੈ, ਫਿਰ ਅਸੀਂ ਈਗਰਲੀ ਵੇਟ ਕਰਨੇ ਆ ਕਿ ਗੁਰੂ ਨਾਨਕ ਦੇਵ ਜੀ ਦੀ ਜਯੰਤੀ ਆਏਗੀ, ਪ੍ਰਭਾਤ ਫੇਰੀਆਂ ਹੁੰਦੀਆਂ ਨੇ। ਸੋ ਮੈਂ ਇਹ ਅਖੀਰ 'ਚ ਕਹਿਣਾ ਸੀਗਾ, ਤੁਸੀਂ ਪਹਿਲੇ ਗੱਲ ਕਰ ਦਿੱਤੀ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸ਼ੁਭਕਾਮਨਾਵਾਂ। ਜਦੋਂ ਅਸੀਂ ਅਗਲੇ ਹਫ਼ਤੇ ਮਿਲਾਂਗੇ, ਉਦੋਂ ਅਸੀਂ ਗੁਰਪੁਰਬ ਮਨਾ ਲਿਆ ਹੋਏਗਾ ਤੇ ਆਪਾਂ ਸਾਰੇ ਆਪਣੇ ਬਾਬੇ ਨੂੰ ਯਾਦ ਕਰੀਏ ਤੇ ਉਹਨਾਂ ਦੇ ਦੱਸੇ ਹੋਏ ਅਸੂਲਾਂ ਦੇ ਉੱਤੇ ਤੇ ਸਿਧਾਂਤਾਂ ਦੇ ਉੱਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰੀਏ। ਇਹੋ ਹੀ ਮੇਰੀ ਕਾਮਨਾ ਹੈ।
ਕਰਨਲ ਸਾਹਿਬ, ਬਸ ਪਹਿਲੀ ਵਾਰੀ ਅਸੀਂ ਚੱਲਦੇ ਹਾਂ ਮਾਨਸਾ ਵੱਲ। ਉੱਥੇ ਦਾ ਪਹਿਲੇ ਵੀ ਤੁਸੀਂ ਇੱਕ ਵਾਰੀ ਜ਼ਿਕਰ ਕੀਤਾ ਸੀ, ਉੱਥੇ ਤੁਸੀਂ ਕਿਸੇ ਪਿੰਡ 'ਚ ਵੀ ਜਾ ਕੇ ਆਏ ਸੀਗੇ ਉਸ ਡਿਸਟ੍ਰਿਕਟ ਦੇ ਵਿੱਚ, ਤੇ ਉੱਥੇ ਨਸ਼ੇ ਦਾ ਬਹੁਤ ਬੁਰਾ ਹਾਲ ਹੈ। ਹੁਣ ਜਿਹੜੀ ਘਟਨਾ ਆਈ ਹੈਗੀ, ਜਿਹੜੀ ਰਿਪੋਰਟਡ ਹੋਈ ਹੈ, ਉਹ ਤਾਂ ਪੂਰਾ ਪੰਜਾਬ ਨੂੰ ਕਿ ਪੂਰੇ ਦੇਸ਼ ਨੂੰ ਹਿਲਾਉਣ ਵਾਲੀ ਕਪਲ ਹੈ ਔਰ ਬੜਾ ਜਵਾਨ ਕਪਲ ਹੈ, ਲਗਭਗ ਮੀਆਂ ਪਤੀ ਪਤਨੀ ਹੈ ਔਰ 19-20 ਸਾਲ ਦੀ ਦੱਸ ਰਹੇ ਵਾਈਫ ਹੈ, ਤੇ ਉਹ ਆਪਣੇ ਬੱਚੇ ਨੂੰ, ਛੋਟੇ ਬੱਚੇ ਨੂੰ, 4 ਮਹੀਨੇ ਦੇ ਬੱਚੇ ਨੂੰ ਵੇਚ ਦਿੰਦੇ ਹੈ। ਤੇ ਇਸ ਘਟਨਾ ਤੋਂ ਲੈ ਕੇ ਸਰ ਕਿਆ ਤੁਹਾਡਾ ਜਿਹੜਾ ਵਿਊ ਆਉਂਦਾ, ਕੀ ਆਉਂਦਾ, ਕਿਆ ਲੱਗਦਾ?
ਸਤਿੰਦਰ ਜੀ ਦੇਖੋ, ਜੋ ਉਹਨਾਂ ਨੇ ਕੀਤਾ ਮਾਂ ਪਿਓ ਨੇ, ਉਹ ਤੇ ਮਾੜਾ ਹੈ ਹੀ ਹੈ, ਪਰ ਜ਼ਿਆਦਾ ਗੱਲ ਸੋਚਣ ਵਾਲੀ ਹੈ ਕਿ ਉਹ ਬੰਦੇ ਕੌਣ ਨੇ ਜਿਨ੍ਹਾਂ ਨੇ ਉਸ ਬੱਚੇ ਨੂੰ ਖਰੀਦਿਆ। ਸੋ ਦੋਵੇਂ ਪਾਸਿਆਂ ਦੀਆਂ ਗਲਤੀਆਂ ਜਿਹੜੀਆਂ ਨੇ ਉਹ ਦੇਖਣੀਆਂ ਨੇ। ਸਤਿੰਦਰ ਜੀ, ਡਰੱਗਸ ਦੇ ਉੱਤੇ ਮੈਂ ਬਹੁਤ ਸਾਲਾਂ ਤੋਂ ਲਿਖ ਰਿਹਾ, ਪੜ੍ਹ ਰਿਹਾ, ਕੰਮ ਕਰ ਰਿਹਾ। ਮੈਂ ਪਤਾ ਨਹੀਂ ਕੀ ਕੁਛ ਕੀਤਾ। ਮੈਂ ਉਹਨਾਂ ਪਿੰਡਾਂ 'ਚ ਗਿਆ ਜਿੱਥੇ ਡਰੱਗਸ ਬਹੁਤ ਜ਼ਿਆਦਾ ਚੱਲਦੇ ਨੇ, ਰੀਹੈਬਿਲਿਟੇਸ਼ਨ ਸੈਂਟਰਸ 'ਚ ਗਿਆ, ਮੈਂ ਡਰੱਗ ਐਡਿਕਟ ਨਾਲ ਗੱਲ ਕੀਤੀ ਹੈ, ਬਹੁਤ ਸਾਰਾ ਲਿਖਿਆ। ਤੇ ਬੇਸਿਕਲੀ ਜੋ ਹੁਣ ਮੈਂ ਸੋਚ ਰਿਹਾ ਨਾ ਸਤਿੰਦਰ ਜੀ, ਕਿ ਅਸੀਂ ਪੰਜਾਬ ਦੇ ਵਿੱਚ ਡਰੱਗਸ ਦੇ ਮਾਮਲੇ 'ਚ ਬਿਲਕੁਲ ਇੱਕ ਡਿਨਾਇਲ ਮੋਡ ਦੇ ਵਿੱਚ ਹੈਗੇ ਹਾਂ, ਕਿ ਗੱਲਬਾਤ ਕਰਦੇ ਹੋ ਤੇ ਜੇ ਸਾਡੇ ਘਰ 'ਚ ਨਹੀਂ ਹੈ ਤੇ ਚਲੋ ਕੋਈ ਗੱਲ ਨਹੀਂ, ਬਾਕੀ ਜਿੱਥੇ ਹੁੰਦਾ ਉਹਦੀ ਗੱਲਬਾਤ ਕਰ ਦਿਓ, ਜਿੱਦਾਂ ਇੱਕ ਡਰਾਇੰਗ ਰੂਮ ਕਨਵਰਸੇਸ਼ਨ ਹੁੰਦੀ ਹੈ ਨਾ। ਤੇ ਇਹ ਇੱਕ ਬਹੁਤ ਵੱਡਾ ਇੱਕ ਸੋਸ਼ਲ ਪ੍ਰੋਬਲਮ ਹੈ ਜਿਹਨੂੰ ਅਸੀਂ ਇੱਕ ਤਰ੍ਹਾਂ ਦੇ ਨਾਲ ਡੀਹਿਊਮਨਾਈਜ਼ ਕਰ ਦਿੱਤਾ ਹੈ, ਤੇ ਇਹਨੂੰ ਡੀਹਿਊਮਨਾਈਜ਼ ਕਰਕੇ ਅਸੀਂ ਆਪਣੀ ਡੀਜਨਰੇਸ਼ਨ ਦਿਖਾ ਰਹੇ ਹਾਂ ਕਿ as a society, as a evolved society ਅਸੀਂ ਕਿੰਨੇ ਕੁ ਡੀਜਨਰੇਟ ਹੋ ਚੁੱਕੇ ਹਾਂ।
ਤੇ ਸਤਿੰਦਰ ਜੀ, ਇਹੋ ਹੀ ਗੱਲ ਨਹੀਂ, ਸਾਡਾ ਹੋਰ ਵੀ ਬੜੇ ਪ੍ਰੋਬਲਮਸ ਹੈਗੇ ਨੇ। ਉਹ ਪਿੱਛੇ ਜੇ ਕੋਈ ਮੇਰੇ ਨਾਲ ਗੱਲ ਕਰ ਰਿਹਾ ਸੀਗਾ, ਦੁੱਧ ਜਿਹੜਾ ਦੁੱਧ, ਦਹੀਂ, ਲੱਸੀ ਸਾਡੇ ਪੰਜਾਬੀਆਂ ਦੀ ਸਟੇਪਲ ਡਾਈਟ ਹੈਗੀ ਹੈ। ਇਹਦੇ ਉੱਤੇ ਹੀ ਅਸੀਂ ਆਪਣੀ ਤਾਕਤ ਬਰਕਰਾਰ ਰੱਖੀ, ਇਹਦੇ ਉੱਤੇ ਅਸੀਂ ਏਡੇ ਤਗੜੇ ਬਣੇ, ਇਹਦੇ ਉੱਤੇ ਸਪੋਰਟਸ ਖੇਡੀਆਂ, ਇਹਦੇ ਨਾਲ ਹੀ ਅਸੀਂ ਅੱਗੇ ਵਧੇ। ਹੁਣ ਕਹਿੰਦੇ ਨੇ ਕਿ ਮਤਲਬ ਆਲਮੋਸਟ 50-60% ਜਿਹੜਾ ਸਿੰਥੈਟਿਕ ਦੁੱਧ ਆ ਗਿਆ। ਕੋਈ ਤੇ ਮੈਨੂੰ ਕਹਿ ਰਹੇ ਸੀ ਵੱਡੀਆਂ ਕੰਪਨੀਆਂ ਦਾ ਵੀ ਦੁੱਧ ਜਿਹੜਾ ਉਹ ਖਰਾਬ ਹੋ ਰਿਹਾ। ਤੇ ਇਹ ਫਿਰ ਆਪਾਂ ਕੀ ਕਰਾਂਗੇ ਸਤਿੰਦਰ ਜੀ, ਅਸੀਂ ਕਿਹੜੇ ਪਾਸੇ ਜਾ ਰਹੇ ਹਾਂ? ਤੇ ਜਿਹੜਾ ਤੁਸੀਂ ਦੇਖਦੇ ਆ ਆਪਾਂ, ਮਾਫ ਕਰਨਾ, ਮਤਲਬ ਸ਼ੁਰੂ ਦੇ ਵਿੱਚ ਹੀ ਮੈਂ ਇਹ ਗੱਲਾਂ ਕਰ ਰਿਹਾ, ਸਾਡੇ ਜਿਹੜੇ ਪੋਲੀਟੀਸ਼ੀਅਨਸ ਨੇ ਉਹ ਇੱਕ ਦੂਜੇ ਨੂੰ ਛਿੱਤਰ ਮਾਰਨ ਦੇ ਇਲਾਵਾ ਹੋਰ ਕੋਈ ਕੰਮ ਨਹੀਂ ਕਰਦੇ। ਕਿਸੇ ਇੱਕ ਪੋਲੀਟੀਸ਼ੀਅਨ ਦੇ ਮੂੰਹ ਤੋਂ ਕੋਈ ਪੋਜ਼ਿਟਿਵ ਗੱਲ ਕਿ ਮਤਲਬ ਯਾਰ ਇਹ ਪ੍ਰੋਬਲਮ ਹੈ ਡਰੱਗਸ ਦਾ, ਦੇ ਵਾਸਤੇ ਅਸੀਂ ਇਹ ਕਰ ਲਈਏ, ਆਪਾਂ ਇਹ ਕੰਮ ਕਰ ਲਈਏ, ਇਹ ਕਦੀ ਨਹੀਂ ਸੁਣਨ ਨੂੰ ਮਿਲਦਾ। ਉਹ ਡਰੱਗਸ ਦੀ ਅਗਰ ਕੋਈ ਡਿਬੇਟ ਹੋਏਗੀ ਤੇ ਸ਼ੁਰੂ ਕੀਤਾ ਜੀ ਸ਼੍ਰੋਮਣੀ ਅਕਾਲੀ ਦਲ ਨੇ, ਉਹਦੇ ਬਾਅਦ ਇਹਨੂੰ ਹਵਾ ਦਿੱਤੀ ਕਾਂਗਰਸ ਨੇ, ਹੁਣ ਆਮ ਆਦਮੀ ਪਾਰਟੀ ਕੁਛ ਨਹੀਂ ਕਰ ਰਹੀ। ਤਿੰਨੋਂ ਨੇ ਕੁਛ ਨਹੀਂ ਕੀਤਾ ਤਾਂ ਕਰੇਗਾ ਕੌਣ? ਸੋ ਮੈਂ ਹੁਣ ਫਿਰ ਜ਼ਿਆਦਾ ਇਮੋਸ਼ਨਲ ਹੋ ਜਾਵਾਂਗਾ। ਮੈਂ ਇਹੋ ਹੀ ਕਹਿਣਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਦੇਖੋ, ਆਪਾਂ ਇੱਕ ਕੰਮ ਕਰੀਏ। ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਕਿ ਇੱਕ ਹਫ਼ਤੇ ਦੇ ਵਿੱਚ ਅਸੀਂ ਇੱਕ ਕੰਮ ਡਰੱਗਸ ਨੂੰ ਖਤਮ ਕਰਨ ਦੇ ਵਾਸਤੇ ਸਾਰੇ ਕਰਨ ਦੀ ਕੋਸ਼ਿਸ਼ ਕਰੀਏ। ਡਾਇਰੀ ਬਣਾ ਲਈਏ ਕਿ ਅਸੀਂ ਇਹ ਇੱਕ ਕੰਮ ਕਰ ਦਿੱਤਾ, ਹੋਰ ਕੁਝ ਨਹੀਂ ਤੇ ਆਪਾਂ ਗੁਰਦੁਆਰੇ ਜਾ ਕੇ ਅਰਦਾਸ ਹੀ ਕਰ ਦਈਏ ਕਿ ਜਿਹੜੇ ਡਰੱਗਸ ਖਾਂਦੇ ਨੇ ਉਹ ਬੰਦ ਕਰ ਦੇਣ। ਅਦਰਵਾਈਜ਼ ਇੱਕ ਕੰਮ ਇੱਕ ਹਫ਼ਤੇ ਦੇ ਵਿੱਚ ਅਸੀਂ ਕਰਨਾ ਸ਼ੁਰੂ ਕਰੀਏ, ਕਿਉਂਕਿ ਇਹ ਇੱਕ ਐਸੀ ਚੀਜ਼ ਹੈ ਜਿਹਨੇ ਸਾਡੀ ਨਸਲ ਹੀ ਬਰਬਾਦ ਕਰ ਦੇਣੀ ਹੈ।
ਤਾਂ ਸਰ, ਇਸ ਦੂਜੀ ਘਟਨਾ ਵੱਲ ਚੱਲਦੇ ਹਾਂ, ਪਰ ਲਾਸਟ ਦੇ ਵਿੱਚ ਇੱਕ ਚੀਜ਼ ਮੈਂ ਕਹਿੰਦਾ ਹੋਇਆ, ਜਿਹੜਾ ਇਨਪੁਟ ਹੈਗਾ ਵੀ ਇਹਦੇ ਵਿੱਚ ਜਿਹੜਾ ਡਿਸਟ੍ਰਿਕਟ ਪ੍ਰੋਟੈਕਸ਼ਨ ਆਫੀਸਰ ਹੈ, ਕਿਉਂਕਿ ਜਿਹੜੇ ਇਹ ਬੱਚਾ ਵੇਚਿਆ ਗਿਆ, ਉਹ ਵੀ ਬੱਚਾ ਵੀ ਜਿਹੜਾ ਉਹਦੇ ਨਾਲ ਪੂਰੀ ਡੀਡ ਬਣੀ ਹੈਗੀ, ਅਡਾਪਸ਼ਨ ਡੀਡ। ਅਡਾਪਸ਼ਨ ਡੀਡ ਕਰਕੇ ਉੱਥੇ ਦੇ ਹੀ ਕਿਸੇ ਕਪਲ ਨੇ ਲਿੱਤਾ ਹੈ। ਤੇ ਹੁਣ ਜਿਹੜੀ ਮਾਂ ਹੈ ਉਹ ਵੀ ਰੈਸਲ ਰਹੀ ਹੈ, ਜਿਹੜਾ ਵੇਚਿਆ ਹੈ, ਉਹ ਰੈਸਲ ਰਹੀ ਹੈ ਔਰ ਉਸ ਲੈਵਲ ਤੇ ਖੇਲਿਆ, ਤਾਂ ਉਹ ਇੱਕ ਐਦੇ ਦੀ ਸਥਿਤੀ ਆਉਂਦੀ ਵੀ ਖੇਲਣ ਵਾਲੇ ਬੰਦੇ ਵੀ ਇਸ ਨਸ਼ੇ 'ਚ ਪੈ ਰਹੇ ਆ, ਤਾਂ ਉਹ ਬੜੀ, ਜਿੱਦਾਂ ਤੁਸੀਂ ਦੱਸਿਆ ਵੀ ਆਪਾਂ ਹਰ ਹਫਤੇ ਕੁਛ ਨਾ ਕੁਛ ਕਰਦੇ ਰਹੀਏ, ਚਾਹੇ ਅਰਦਾਸ ਹੀ ਕਰੀਏ, ਅਰਦਾਸ ਦੇ ਵਿੱਚ ਵੀ ਇੱਕ ਪ੍ਰੇਰਨਾ ਔਰ ਉਸ ਨੂੰ ਕੰਮ ਅੱਗੇ ਵਧਾਈਏ। ਸੋ ਜਿਹੜੀ ਦੂਜੀ ਖਬਰ ਹੈ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੋਈ ਹੈ, ਉਸ ਦੇ ਵਿੱਚ ਅਜਮੇਰ ਸਿੰਘ ਨੂੰ ਸਰੋਤਾ ਆਪਣਾ ਐਜ਼ ਏ ਸਪੀਕਰ ਜਾਣਾ ਸੀਗਾ ਤੇ politics in India and human rights, ਔਰ ਉਹਨਾਂ ਨੇ ਕਿਹਾ ਸੀ ਗੁਰੂ ਤੇਗ ਬਹਾਦਰ ਦੇ ਉੱਪਰ ਕਰ ਰਹੇ ਔਰ ਬੜੀ ਕੰਟਰੋਵਰਸੀ ਕ੍ਰੀਏਟ ਹੋਈ ਹੈ ਸਰ, ਉਹਦੇ ਬਾਰੇ ਥੋੜਾ ਚਾਨਣਾ ਪਾਓ ਸਰ।
ਦੇਖੋ ਸਤਿੰਦਰ ਜੀ, ਮਜ਼ਾ ਤੇ ਉਦੋਂ ਆਉਂਦਾ ਨਾ ਜਦੋਂ ਤੁਸੀਂ ਅਗਰ ਮੇਰੇ ਨਾਲ ਪੰਜਾਬ ਯੂਨੀਵਰਸਿਟੀ ਦੀ ਗੱਲ ਕਰਨੀ ਹੈ ਤੇ ਜਿੱਦਾਂ ਅਸੀਂ ਸਪੋਰਟਸ ਦੀ ਗੱਲ ਕਰਨੀ ਆ, ਤੁਸੀਂ ਮੈਨੂੰ ਕਹਿੰਦੇ ਕਿ ਐਤਕੀ ਇੱਕ ਰਿਜ਼ਲਟ ਨਿਕਲਿਆ, ਸਾਡੇ UPSC ਦਾ ਰਿਜ਼ਲਟ ਨਿਕਲਿਆ ਤੇ ਉਹਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਪੜ੍ਹਨ ਵਾਲੇ 10 ਬੰਦੇ ਜਿਹੜੇ ਨੇ ਪਾਸ ਹੋਏ ਨੇ ਤੇ ਅਸੀਂ ਉਹਨਾਂ 10 ਬੰਦਿਆਂ ਨੂੰ ਸ਼ੁਭਕਾਮਨਾਵਾਂ ਦਿੱਤੇ, ਤੇ ਫਿਰ ਤੇ ਆਉਂਦਾ ਨਾ ਮਜ਼ਾ।
ਹਾਂਜੀ।
ਆਪਾਂ ਗੱਲ ਕੀ ਕਰ ਰਹੇ ਹਾਂ? ਇੱਕ ਐਜੂਕੇਸ਼ਨ ਦੀ ਇੰਸਟੀਟਿਊਸ਼ਨ ਦੇ ਵਿੱਚ ਇੱਕ ਬੰਦੇ ਨੂੰ ਉੱਥੇ ਕੀ ਕਹਿੰਦੇ ਨੇ, ਬੋਲਣ ਦੇ ਵਾਸਤੇ ਨਾ ਕਰ ਦਿੱਤੀ, ਉਹਦੇ ਵਾਸਤੇ ਧਰਨੇ ਲੱਗ ਗਏ। ਤੇ ਗੁਰੂ ਤੇਗ ਬਹਾਦਰ ਜੀ ਦੇ ਜਨਮ ਦੇ ਉੱਤੇ, ਉਹਨਾਂ ਦੀ ਮਾਰਟੀਡਮ ਦੇ ਉੱਤੇ ਅਸੀਂ ਪੋਲਿਟਿਕਸ ਦੀ ਤੇ ਹਿਊਮਨ ਰਾਈਟਸ ਦੀਆਂ ਗੱਲਾਂ ਕਰ ਰਹੇ ਹਾਂ, ਐਸੇ ਸੈਮੀਨਾਰ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਜੀ ਦੀ ਮਾਰਟੀਡਮ ਦਾ ਡੇ ਆ ਰਿਹਾ ਹੈ, ਉਹਨਾਂ ਦੀ ਸ਼ਹਾਦਤ ਦਾ ਦਿਨ ਆ ਰਿਹਾ ਹੈ, 350th anniversary ਹੈ। ਸਾਨੂੰ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ। ਸਾਨੂੰ ਉਹਨਾਂ ਦੇ ਸਿਖਾਏ ਹੋਏ ਰਸਤੇ ਜਿਹੜੇ ਨੇ, ਉਹਨਾਂ ਦੀ ਉੱਤੇ ਡੀਪ ਰਿਸਰਚ ਕਰਨੀ ਚਾਹੀਦੀ ਹੈ। ਉਹਨੂੰ ਹਿੰਦੀ, ਇੰਗਲਿਸ਼ ਤੇ ਪੰਜਾਬੀ 'ਚ ਕਰਕੇ ਲੋਕਾਂ ਨੂੰ ਦੱਸਣਾ ਚਾਹੀਦਾ ਹੈ ਕਿ ਇਹ ਕਹਿ ਗਏ ਨੇ ਗੁਰੂ ਤੇਗ ਬਹਾਦਰ, ਆਪਾਂ ਇਸ ਰਸਤੇ ਤੇ ਚੱਲੀਏ। ਹੈਂ, ਆਪਾਂ ਪਤਾ ਨਹੀਂ ਕੀ ਕਰਦੇ ਜਾ ਰਹੇ ਹਾਂ। ਬਾਕੀ ਇਹ ਜਿਹੜਾ ਤੁਸੀਂ ਮੈਨੂੰ ਦੱਸ ਰਹੇ ਹੋ, ਮੈਂ ਇਹਦਾ ਕੁਝ ਥੋੜਾ ਬਹੁਤਾ ਮੈंने ਪਤਾ ਵੀ ਕੀਤਾ ਸੀਗਾ, ਮੈਨੂੰ ਪਤਾ ਵੀ ਲੱਗਿਆ, ਕਿਸੇ ਨੇ ਦੱਸਿਆ ਵੀ, ਉਹ ਕੋਈ ਸਾਥ ਨਾਂ ਦੀ ਕੋਈ ਆਰਗੇਨਾਈਜੇਸ਼ਨ ਹੈਗੀ ਹੈ। ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ, ਉੱਥੇ ਪੜ੍ਹਾਈ ਦੇ ਵਾਸਤੇ ਕੋਈ ਕੀ ਕਹਿੰਦੇ ਨੇ, ਪਾਸ ਕਰਨ ਵਾਸਤੇ, ਕੀ ਹੁੰਦਾ ਹੈ ਆਪਣਾ, ਫੌਜ ਦੇ ਵਿੱਚ ਜਾਣ ਵਾਸਤੇ ਕੋਈ ਇੰਸਟੀਟਿਊਸ਼ਨ ਹੈ ਨਹੀਂ, ਕੁਛ ਨਹੀਂ ਹੈ ਕੋਈ। ਮਤਲਬ ਇੱਦਾਂ ਕੋਈ ਹਾਇਰ ਐਜੂਕੇਸ਼ਨ ਦੇ ਵੱਲ ਕੀ ਅਸੀਂ ਕੋਈ ਮਦਦ ਕਰੀਏ, ਐਸਾ ਮੈਨੂੰ ਤੇ ਨਜ਼ਰ ਨਹੀਂ ਆਉਂਦਾ। ਮੈਨੂੰ ਪੂਰਾ ਨਹੀਂ ਪਤਾ, ਸ਼ਾਇਦ ਮੈਨੂੰ ਕਹਿਣਾ ਨਹੀਂ ਚਾਹੀਦਾ, ਪਰ 20 ਆਰਗੇਨਾਈਜੇਸ਼ਨ ਨੇ ਸਟੂਡੈਂਟਸ ਦੀਆਂ। ਭਲਾ ਸਟੂਡੈਂਟਸ ਨੂੰ 20 ਆਰਗੇਨਾਈਜੇਸ਼ਨ ਦੀ ਕੀ ਜ਼ਰੂਰਤ ਹੈ? ਹਰ ਸਾਲ ਇਲੈਕਸ਼ਨ ਕਰ ਦਿੰਦੇ ਨੇ, ਹਰ ਤੀਸਰੇ ਦਿਨ ਮੈਨੂੰ ਪਤਾ ਲੱਗਦਾ ਉੱਥੇ ਇਲੈਕਸ਼ਨ ਹੋ ਰਹੀ ਹੈ। ਤੇ ਇਹ ਕੀ ਇਹ ਇੱਕ ਪੋਲੀਟੀਕਲ ਆਰਗੇਨਾਈਜੇਸ਼ਨ ਹੈਗੀ ਹੈ ਜਾਂ ਇੱਕ ਐਜੂਕੇਸ਼ਨਲ ਆਰਗੇਨਾਈਜੇਸ਼ਨ ਹੈ? ਕੋਈ ਮੈਨੂੰ ਦੱਸੇ ਇਹਦੇ ਬਾਰੇ 'ਚ। ਤੇ ਬਾਕੀ ਇਹ ਜਿਹੜਾ ਹੈਗਾ, ਉਹਨਾਂ ਨੇ ਮੰਗਿਆ ਸੀ, ਕੋਈ ਸਾਥ ਨਾਂ ਦੀ ਆਰਗੇਨਾਈਜੇਸ਼ਨ ਹੈਗੀ, ਉਹਨੇ ਮੰਗਿਆ ਸੀਗਾ, ਉਹਨਾਂ ਨੇ ਕਿਹਾ ਵੀ ਉਹਦਾ ਬਾਇਓਡਾਟਾ ਦਿਓ ਤੇ ਕਿਸੇ ਦੀ ਰਿਕਮੈਂਡੇਸ਼ਨ ਦਿਓ। ਉਹ ਰਿਕਮੈਂਡੇਸ਼ਨ ਉਹਨਾਂ ਨੇ ਦਿੱਤੀ ਨਹੀਂ ਤੇ ਬਾਹਰ ਬਹਿ ਕੇ ਧਰਨਾ ਲਗਾ ਕੇ ਤੇ ਸ਼ੁਰੂ ਕਰ ਦਿੱਤਾ। ਤੇ ਸਾਡੇ ਸਤਿਕਾਰਯੋਗ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੀ ਇਹਦੇ ਵਿੱਚ ਇਨਵੋਲਵ ਹੋ ਗਏ। ਮੇਰਾ ਖਿਆਲ ਆਪਾਂ ਨੂੰ ਯੂਨੀਵਰਸਿਟੀ ਦੇ ਵਿੱਚ ਇਹ ਕੰਮ ਨਹੀਂ ਕਰਨੇ ਚਾਹੀਦੇ। ਗੁਰੂ ਤੇਗ ਬਹਾਦਰ ਜੀ ਦਾ ਅਗਰ ਕੋਈ ਕੁਝ ਮਨਾਉਣਾ ਹੈ ਤੇ ਜਾ ਕੇ ਗੁਰਦੁਆਰੇ ਮਨਾਓ, ਤੇ ਇਹਨਾਂ ਕੰਮਾਂ ਕੋਲੋਂ ਆਪਾਂ ਦੂਰ ਹੀ ਰਹੀਏ।
ਅਗਲੀ ਖਬਰ ਵੀ ਪੰਜਾਬ ਤੋਂ ਹੈ ਔਰ ਬੜੀ ਸੈਂਸਿਟਿਵ ਖਬਰ ਹੈ, ਜਦੋਂ ਆਪਾਂ ਦੇਖਦੇ ਹਾਂ ਆਤੰਕਵਾਦ ਦੇ ਨਾਲ ਵੀ ਜੁੜੀ ਹੋਈ ਹੈ। ਜਗਤਾਰ ਸਿੰਘ ਹਵਾਰਾ, ਜਿਹੜੇ 1995 ਬੇਅੰਤ ਸਿੰਘ ਕੇਸ ਦੇ ਵਿੱਚ ਇਸ ਸਮੇਂ ਦਿੱਲੀ ਜੇਲ੍ਹ ਦੇ ਵਿੱਚ ਹੈਗੇ, ਲਗਭਗ 66 ਪਿੰਡਾਂ ਦੇ ਵਿੱਚ, ਉਸ 'ਚੋਂ ਪਟਿਆਲੇ ਦੇ ਵੀ ਪਿੰਡ ਹੈਗੇ ਤੇ ਫਤਿਹਗੜ੍ਹ ਸਾਹਿਬ ਦੇ ਵੀ ਪਿੰਡ ਹੈਗੇ, ਤੇ ਬੁਲਾ ਕੇ ਪੰਚਾਇਤਾਂ ਨੇ ਈਮੇਲ ਕੀਤੀ ਹੈ ਰੇਖਾ ਨੂੰ, ਆਪਣਾ ਦਿੱਲੀ ਦੇ ਸੀਐਮ ਨੂੰ, ਵੀ ਇਹਨਾਂ ਨੂੰ ਪੈਰੋਲ ਦਿੱਤੀ ਜਾਵੇ। ਇਸ ਬਾਰੇ ਸਰ ਤੁਹਾਡਾ ਕੀ ਹੈ ਸਰ?
ਪਹਿਲੀ ਗੱਲ ਸਤਿੰਦਰ ਜੀ, ਮੇਰਾ ਖਿਆਲ ਉਹਨਾਂ ਨੇ ਇਹ ਨਹੀਂ ਦਿੱਤੀ ਹੈ ਕਿ ਇਹਨਾਂ ਨੂੰ ਪੈਰੋਲ ਦਿੱਤੀ ਜਾਏ। ਉਹਨਾਂ ਨੇ ਇਹ ਈਮੇਲ ਦਿੱਤੀ ਹੈ ਕਿ ਅਗਰ ਉਹ ਸਾਡੇ ਕੋਲ ਆ ਜਾਣਗੇ, ਇੱਥੇ ਆਣਗੇ ਪੈਰੋਲ ਦੇ ਉੱਤੇ, ਤੇ ਸਾਨੂੰ ਉਹਦੇ ਨਾਲ ਕੋਈ ਦਿੱਕਤ ਨਹੀਂ ਹੈ, ਅਸੀਂ ਉਸ ਨੂੰ ਇੱਕ ਸਿਕਿਉਰਿਟੀ ਥ੍ਰੈਟ ਨਹੀਂ ਮੰਨਦੇ।
ਓਕੇ,
ਇਹ ਜਿਹੜੀ ਈਮੇਲ ਹੈ ਨਾ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਵਜ੍ਹਾ ਦੇ ਨਾਲ ਪੈਰੋਲ ਨਹੀਂ ਮਿਲਦੀ ਹੈ, ਉਹ ਇਹ ਹੁੰਦਾ ਹੈ ਕਿ ਇਹ ਬੰਦਾ ਅਗਰ ਘਰ ਜਾਏਗਾ ਤੇ ਉੱਥੋਂ ਦਾ ਜਿਹੜਾ ਸੋਸ਼ਲ ਐਟਮੋਸਫੇਅਰ ਹੈ ਤੇ ਸਿਕਿਉਰਿਟੀ ਐਟਮੋਸਫੇਅਰ ਹੈ, ਉਹਨੂੰ ਕੋਈ ਥ੍ਰੈਟ ਮਿਲੇਗੀ, ਤੇ ਇਸ ਵਾਸਤੇ ਇਸ ਗੱਲ ਦੇ ਉੱਤੇ ਠੀਕ ਹੈ।
ਠੀਕ ਹੈ।
ਬਾਕੀ ਰਹੀ ਗੱਲ, ਅਗਰ ਤੁਸੀਂ ਮੇਰਾ ਵਿਅਕਤੀਗਤ ਤੁਸੀਂ ਮੇਰਾ ਲੈਣਾ ਚਾਹੁੰਦੇ ਹੋ ਓਪੀਨੀਅਨ, ਤੇ ਉਹ ਇਹ ਹੈ ਕਿ ਕੋਈ ਪੈਰੋਲ ਦੇਣ ਦੇ ਵਿੱਚ ਕੋਈ ਹਰਜ ਨਹੀਂ ਹੈ। ਕਾਫੀ ਦੇਰ ਹੋ ਗਈ ਹੈ, ਕੇਸਿਸ ਜਿਹੜੇ ਨੇ ਉਹ ਲਟਕਾਏ ਹੋਏ ਨੇ ਤੇ ਉਹਨਾਂ ਨੂੰ ਕਿਸੇ ਪਾਸੇ ਲਗਾਉਣਾ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਮੈਂ ਇਹ ਕਰਨੀ ਚਾਹੁੰਦਾ ਸਤਿੰਦਰ ਜੀ ਕਿ ਸਰਕਾਰ ਦੇ ਇਹਦੇ ਉੱਤੇ ਪਹਿਲੀ ਗੱਲ ਤੇ ਮੈਂ ਇਹ ਦੱਸਣਾ ਚਾਹੁੰਦਾ ਸਾਰੇ ਆਪਣੇ ਦਰਸ਼ਕਾਂ ਨੂੰ ਕਿ ਤੁਸੀਂ ਪੰਜਾਬ ਪਲਸ ਦੇ ਵਿੱਚ ਜਾਓ, ਪੰਜਾਬ ਪਲਸ ਜਾਓ, ਜਿਹੜਾ ਸਾਡਾ ਚੈਨਲ ਹੈਗਾ, ਉੱਥੇ ਸਰਚ ਦੇ ਵਿੱਚ ਬੰਦੀ ਸਿੰਘ ਟਾਈਪ ਕਰੋ, ਉੱਥੇ ਕਈ ਆਰਟੀਕਲ ਆ ਜਾਣਗੇ ਬੰਦੀ ਸਿੰਘ ਦੇ ਉੱਤੇ। ਦੋ ਤਿੰਨ ਤੇ ਮੇਰੇ ਲਿਖੇ ਹੋਏ ਨੇ ਵੱਡੇ 2,500-2,500 ਵਰਡ ਦੇ ਆਰਟੀਕਲ। ਪਹਿਲੇ ਤੁਸੀਂ ਇਸ ਗੱਲ ਨੂੰ ਸਮਝੋ ਕਿ ਇਹ ਗੱਲ ਕਿੱਥੇ ਖੜੀ ਹੈ ਤੇ ਇਹ ਕਿਹੜੇ ਪਾਸੇ ਅੱਗੇ ਜਾ ਸਕਦੀ ਹੈ। ਸੋ ਜਗਤਾਰ ਸਿੰਘ ਹਵਾਰਾ ਹਾਂ ਕਾਫੀ ਦੇਰ ਤੋਂ ਨੇ, ਸਾਰੇ ਜਿਹੜੇ ਮੇਰੇ ਖਿਆਲ 6 ਨੇ ਜਿਹੜੇ ਡਾਇਰੈਕਟਲੀ ਇਨਵੋਲਵਡ ਸੀਗੇ ਅਸਾਸੀਨੇਸ਼ਨ ਬਿਡ ਦੇ ਉੱਤੇ, ਜਿਹੜਾ ਅਸਾਸੀਨੇਸ਼ਨ ਆਫ ਸਰਦਾਰ ਬੇਅੰਤ ਸਿੰਘ, ਉਹ ਨਹੀਂ ਨਿਕਲੇ ਜੇਲ੍ਹ ਤੋਂ, ਪਰ ਉਹਨਾਂ ਵਿੱਚੋਂ ਕਈਆਂ ਨੂੰ ਇੱਥੇ ਜਿਹੜੇ ਇੱਥੇ ਹੈਗੇ ਨੇ, ਪੰਜਾਬ ਦੇ ਵਿੱਚ ਹੈਗੇ ਨੇ, ਜਿੱਦਾਂ ਗੁਰਦੀਪ ਖੇਰਾ ਹੈ, ਉਹਨੂੰ ਕਈ ਵਾਰ ਪੈਰੋਲ ਮਿਲੀ ਹੈ ਤੇ ਉਹਨਾਂ ਨੇ ਪੈਰੋਲ ਦੇ ਵਿੱਚ ਮੇਰੇ ਖਿਆਲ 2017 ਵਿੱਚ ਸ਼ਾਦੀ ਵੀ ਕਰ ਲਈ ਸੀਗੀ।
ਬੇਅੰਤ ਸਿੰਘ।
ਸੋ ਅਗਰ ਤੁਸੀਂ ਮੇਰਾ ਪੁੱਛੋ ਤਾਂ ਮੈਂ ਕਹਾਂਗਾ ਕਿ ਦਿੱਲੀ ਦੇ ਗਵਰਨਮੈਂਟ ਨੂੰ ਇਹਦੇ ਉੱਤੇ ਕੋਈ ਇੱਕ ਲੈ ਲੈਣਾ ਚਾਹੀਦਾ, ਚੰਗਾ ਇਹਨਾਂ ਨੂੰ ਲੈ ਲੈਣਾ ਚਾਹੀਦਾ ਥਾਟ ਪ੍ਰੋਸੈਸ, ਤੇ ਪੈਰੋਲ ਦੇ ਦੇਣ, ਕੋਈ ਵੱਡੀ ਗੱਲ ਨਹੀਂ ਹੈ। ਦੂਸਰਾ ਆ ਜਾਂਦਾ ਹੈ ਦਵਿੰਦਰਪਾਲ ਸਿੰਘ ਭੁੱਲਰ, ਉਹਨਾਂ ਦੀ ਰਿਹਾਈ ਦਾ ਕਦੋਂ ਦਾ ਇਹ ਕੇਸ ਜਿਹੜਾ ਹੈ ਇਹ ਥਰੂ ਹੋਇਆ ਪਿਆ। ਸੈਂਟਰ ਨੇ ਵੀ ਕਿਹਾ ਕਿ ਉਹਨਾਂ ਦੀ ਰਿਹਾਈ ਦੇ ਵਿੱਚ ਸੈਂਟਰ ਨੂੰ ਕੋਈ ਇਸ਼ੂ ਨਹੀਂ ਹੈ, ਤੇ ਜਿਹੜੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਸੀ ਉਹਨੇ ਰੋਕ ਕੇ ਰੱਖਿਆ ਸੀਗਾ। ਮੈਂ ਇਹ ਵੀ ਅਪੀਲ ਕਰਾਂਗਾ ਕਿ ਇਸ ਗੱਲ ਨੂੰ ਲੀਗਲੀ, ਜਿਹੜਾ ਵੀ ਇਹਦਾ ਲੀਗਲ ਤਰੀਕਾ ਹੈਗਾ, ਉਸ ਦੇ ਨਾਲ ਕਰਕੇ ਤੇ ਕੋਈ ਅੱਗੇ ਵਧਣ ਦੀ ਕੋਸ਼ਿਸ਼ ਕਰੀਏ ਅਸੀਂ।
ਹੁਣ ਆਪਾਂ ਹਰਿਆਣਾ ਵੱਲ ਵੀ ਚੱਲਦੇ ਹਾਂ, ਕਿਉਂਕਿ ਪੰਜਾਬ ਦੇ ਨਾਲ ਕਈ ਚੀਜ਼ਾਂ ਅਫੈਕਟ ਹੋ ਜਾਂਦੀਆਂ। ਪੰਜਾਬ ਦੇ ਵਿੱਚ ਪਿੱਛੇ ਸਾਡੇ ਕਈ ਡੰਕੀ ਰੂਟ ਤੇ ਮੁੰਡੇ ਗਏ ਹੋਏ ਸੀ, ਵਾਪਿਸ ਆਏ ਆ। US ਨੇ ਫੇਰ ਇਸ ਸਮੇਂ 50 ਹਰਿਆਣੇ ਦੇ ਜਿਹੜੇ ਬੱਚੇ ਆ, ਉਹ ਜਿਨ੍ਹਾਂ ਦੀ ਉਮਰ 25 ਤੋਂ ਲੈ ਕੇ 30 ਸਾਲ ਤੱਕ ਹੈ, ਇੱਕ ਸਾਲ ਜੇਲ੍ਹ ਦੇ ਵਿੱਚ ਰੱਖਿਆ, ਫਿਰ ਹੱਥਕੜੀਆਂ ਦੇ ਵਿੱਚ ਭਾਰਤ ਦੇ ਵਿੱਚ ਵਾਪਿਸ ਭੇਜਿਆ। ਔਰ ਖਬਰ ਕਾਫੀ ਆਈ ਔਰ ਉਹਨਾਂ ਦੇ ਘਰ ਦੇ ਵੀ ਜਿਹੜੇ ਹੈਗੇ ਕਾਫੀ ਪਰੇਸ਼ਾਨ ਵੀ ਹੈਗੇ ਔਰ ਉਹਨਾਂ ਨੂੰ ਵੀ ਲੱਗਦਾ। ਇਸ ਬਾਰੇ ਤੁਸੀਂ ਤੁਹਾਡਾ ਜਿਹੜਾ ਮਤ ਹੈਗਾ ਉਹ ਤੁਸੀਂ ਸਮੇਂ ਸਮੇਂ ਤੇ ਦਿੰਦੇ ਵੀ ਰਹਿੰਦੇ ਹੋ, ਹੁਣ ਇੱਕ ਵਾਰੀ ਫਿਰ ਵੀ ਥੋੜ੍ਹਾ ਜਿਹਾ।
ਬਸ ਮੈਂ ਤੇ ਐਡਾ ਹੀ ਕਵਾਂਗਾ ਸਤਿੰਦਰ ਜੀ ਕਿ ਹੁਣ ਵੀ ਅਸੀਂ ਸਮਝ ਜਾਈਏ, ਬਾਅਦ ਦੇ ਵਿੱਚ ਅਸੀਂ ਉਹਨਾਂ ਦੇ ਪਿੱਛੇ ਪੈ ਜਾਂਦੇ ਹਾਂ ਜਿਹੜੇ ਇਹ ਆਰਗੇਨਾਈਜੇਸ਼ਨਸ ਨੇ ਜੋ ਇਮੀਗ੍ਰੇਸ਼ਨ ਕਰਾਉਂਦੀਆਂ ਨੇ, ਉਹਨਾਂ ਦੇ ਪਿੱਛੇ ਪੈ ਜਾਂਦੇ ਹਾਂ, ਉਹਦੇ ਉੱਤੇ ਲਾਲਚ ਲਗਾਓ, ਉਹਦੇ ਤੇ ਲਾਲਚ ਲਗਾਓ। ਜਦੋਂ ਤੁਸੀਂ ਇੱਕ ਬੰਦੇ ਦੇ ਵੱਲ ਇੱਕ ਉਂਗਲੀ ਕਰਦੇ ਹੋ ਤੇ ਚਾਰ ਉਂਗਲੀਆਂ ਤੁਹਾਡੇ ਵੱਲ ਹੁੰਦੀਆਂ ਨੇ। ਸੋ ਇਹ ਗੱਲ ਸਾਡੇ ਹੀ ਪੇਰੈਂਟਸ ਨੂੰ ਸਾਨੂੰ ਸਮਝ ਆਉਣੀ ਚਾਹੀਦੀ ਹੈ ਕਿ ਇਹ ਜਿਹੜਾ ਕੰਮ ਹੈਗਾ ਡੰਕੀ ਰੂਟ ਦਾ, ਇਹ ਖਤਰੇ ਦੇ ਨਾਲ ਭਰਿਆ ਹੋਇਆ ਹੈ। ਇਹਦੇ 'ਚ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਨਹੀਂ ਹੈ, ਹੋਇਆ ਬਹੁਤ ਵਾਰ, ਜ਼ਿਆਦਾਤਰ ਹੁੰਦਾ ਹੀ ਹੈ ਤੇ ਇਹਦੇ ਤੋਂ ਕੁਝ ਮਿਲਦਾ ਨਹੀਂ ਹੈ। ਤੇ ਅਗਰ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਹੈ, ਜੀ ਸਦਕੇ ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਾ ਕੇ ਲੀਗਲ ਆਪਸ਼ਨ ਦੇ ਨਾਲ ਤੁਸੀਂ ਉਹਨਾਂ ਨੂੰ ਬਾਹਰ ਭੇਜੋ, ਤਾਂ ਕਿ ਉੱਥੇ ਜਾ ਕੇ ਉਹ ਕੋਈ ਚੰਗੇ ਸਿਟੀਜ਼ਨ ਬਣ ਜਾਣ। ਹੁਣ ਕੋਈ ਉੱਥੇ ਜਾ ਕੇ ਡਰੱਗ ਲੈਣੇ ਸ਼ੁਰੂ ਕਰ ਦਿੰਦਾ ਹੈ, ਕੋਈ ਇਲੀਗਲ ਟਰੱਕ ਚਲਾਉਣੇ ਸ਼ੁਰੂ ਕਰ ਦਿੰਦਾ ਹੈ, ਕੋਈ ਕਿਸੇ ਤਰੀਕੇ ਨਾਲ ਮਰ ਜਾਂਦਾ ਹੈ, ਕੋਈ ਜੇਲ੍ਹ 'ਚ ਚਲਾ ਜਾਂਦਾ ਹੈ, ਤੇ ਫੈਮਿਲੀ ਦੇ ਵਾਸਤੇ ਤੇ ਕਲੇਸ਼ ਹੀ ਕਲੇਸ਼ ਹੈ। ਸੋ ਮੈਂ ਦੁਬਾਰਾ ਇਹ ਅਪੀਲ ਕਰਾਂਗਾ ਸਭ ਨੂੰ ਕਿ ਇਹ ਜਿਹੜੇ ਕੇਸ ਹੋ ਰਹੇ ਨੇ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤੇ ਜ਼ਰੂਰ ਭੇਜੋ ਤੁਸੀਂ ਬਾਹਰ ਬੱਚਿਆਂ ਨੂੰ। ਵੈਸੇ ਤੇ ਕੋਈ ਜ਼ਰੂਰਤ ਨਹੀਂ ਹੈ, ਪਰ ਮੇਰੇ ਵੀ ਬਾਹਰ ਗਏ ਹੋਏ ਨੇ, ਮੈਂ ਕਿੱਦਾਂ ਕਵਾਂ ਕਿ ਜ਼ਰੂਰਤ ਨਹੀਂ ਹੈ। ਸੋ ਤੁਸੀਂ ਜ਼ਰੂਰ ਭੇਜੋ ਬੱਚਿਆਂ ਨੂੰ ਬਾਹਰ, ਪਰ ਲੀਗਲ ਤਰੀਕੇ ਨਾਲ ਭੇਜੋ।
ਬੱਚੇ ਜਾਣੇ ਹੈ, ਜਿਹੜੀ ਤੁਹਾਡੀ ਗੱਲ ਹੈ, ਤੁਸੀਂ ਹਮੇਸ਼ਾ ਹੀ ਬੋਲਿਆ ਵੀ ਪੜ੍ਹਾ ਲਿਖਾ ਕੇ ਕੁਛ ਅੱਛੇ ਹੈ ਤੇ ਉਸ ਹਿਸਾਬ ਨਾਲ ਭੇਜੋ, ਲੀਗਲ ਤਰੀਕੇ ਨਾਲ ਭੇਜੋ। ਔਰ ਜਿਹੜੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਇਹ ਬੜੀ ਦਿੱਕਤ ਆ ਰਹੀ ਹੈ ਵੀ ਅਸੀਂ ਸਾਰੇ ਲੋਕ ਇਹ ਕੁਛ ਲੋਕਾਂ ਦੇ ਬਹਿਕਾਵੇ 'ਚ ਆ ਕੇ ਆਪਣੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਦੇ ਹਾਂ। ਬੱਚਿਆਂ ਨੂੰ ਵੀ ਲੱਗਦਾ ਵੀ ਬਹੁਤ ਕੁਛ ਠੀਕ ਹੋ ਰਿਹਾ, ਉਹ ਹੁੰਦਾ ਨਹੀਂ ਹੈ। ਸਰ, ਅਗਲੀ ਆਪਾਂ ਖਬਰ ਵੱਲ ਚੱਲੀਏ।
ਹੁਣ ਤੇ ਮੈਂ ਸੁਣਿਆ ਹਿਮਾਚਲ ਪ੍ਰਦੇਸ਼ ਤੋਂ ਵੀ ਕਾਫੀ ਬੱਚੇ ਜਾਣੇ ਸ਼ੁਰੂ ਹੋ ਗਏ ਨੇ।
ਹਾਂ, ਉਹ ਸਾਰੇ ਸਰ ਸਾਰਾ ਇੱਕ ਨੈਕਸਸ ਹੈ।
ਤੇ
ਹਾਂ, ਉਹ
ਇਹ ਜਿਹੜਾ ਇਲੀਗਲ ਸਿਸਟਮ ਹੈ ਨਾ, ਇਹ ਜ਼ਿਆਦਾ ਇੱਥੇ ਹੀ ਹੈ ਪੰਜਾਬ ਤੇ ਸਾਡੇ ਨਾਰਦਰਨ ਇੰਡੀਆ ਦੇ ਵਿੱਚ ਹੈ, ਬਾਕੀ ਜਗ੍ਹਾ 'ਚ ਵੀ ਹੈਗਾ ਪਰ ਇੱਥੋਂ ਬਹੁਤ ਘੱਟ ਹੈ।
ਹਾਂ, ਚਲੋ ਇਹ ਬਿਲਕੁਲ ਹੀ ਖਤਮ ਹੋਵੇ, ਇਸੀ ਅਰਦਾਸ ਨਾਲ ਅੱਗੇ ਚੱਲਦੇ ਹਾਂ। ਸਰ, ਜਿਹੜਾ ਹੁਣ ਕੈਨੇਡਾ ਦੇ ਵਿੱਚ ਆਪਾਂ ਇੰਟਰਨੈਸ਼ਨਲ ਚੱਲਦੇ ਹਾਂ, ਇੱਕ ਮਰਡਰ ਦਰਸ਼ਨ ਸਿੰਘ ਸਾਹਸੀ ਦਾ ਜਿਹੜਾ ਮਰਡਰ ਹੋਇਆ ਹੈ, ਔਰ ਟੈਕਸਟਾਈਲ ਰੀਸਾਈਕਲਿੰਗ ਕੰਪਨੀ ਦਾ ਕਾਫੀ ਦਾ ਨਾਮ ਕਮਾਇਆ, ਉਹਦਾ ਚੇਅਰਮੈਨ ਵੀ ਹੈਗਾ ਤੇ ਗਲੋਬਲ ਕੰਪਨੀ ਵੀ ਇਹਨੇ ਬਣਾ ਲਈ ਸੀਗੀ, ਤੇ ਔਰ ਉੱਥੇ ਉਹਦਾ ਮਰਡਰ ਹੋਣਾ ਔਰ ਗੈਂਗਵਾਰ ਦੇ ਵਿੱਚ ਜੋ ਉਹਦਾ ਕਥਾ, ਉਹਦੇ ਬਾਰੇ ਸਰ, ਕਿਉਂਕਿ ਕੈਨੇਡਾ ਦੇ ਪੰਜਾਬੀਆਂ ਦੇ ਹਰ ਹਫਤੇ 'ਚ ਕੁਛ ਨਾ ਕੁਛ ਹੋ ਰਿਹਾ ਹੈ, ਤੇ ਇਹਦੇ ਬਾਰੇ ਸਰ ਥੋੜ੍ਹਾ ਜਿਹਾ ਚਾਹੂੰਗਾ।
ਹਾਂ ਸਤਿੰਦਰ ਜੀ, ਦੇਖੋ ਆਪਾਂ ਇਹਦੇ ਉੱਤੇ ਪਹਿਲੇ ਵੀ ਗੱਲ ਕੀਤੀ ਹੈ, ਮੈਂ ਬਹੁਤ ਵਾਰ ਲਿਖਿਆ ਵੀ ਹੈ ਤੇ ਮੈਂ ਕਹਿੰਦਾ ਵੀ ਹਾਂ, ਮੈਂ ਗਵਰਨਮੈਂਟ ਜਿਹੜੀ ਉੱਥੋਂ ਦੀ ਗਵਰਨਮੈਂਟ ਹੈ ਕੈਨੇਡਾ ਦੀ, ਉਹਨਾਂ ਨੂੰ ਕਹਿਣਾ ਕਿ ਆਹ ਜਿਹੜਾ ਖਾਲਿਸਤਾਨ ਤੇ ਇਹ ਜਿਹੜਾ ਐਕਸਟਰੀਮ ਵਿਊਜ਼ ਔਨ ਸਿੱਖੀਜ਼ਮ ਦੀ ਜਾਂ ਕੋਈ ਐਸੀ ਗੱਲਾਂ ਹੈਗੀਆਂ ਨੇ ਤੇ ਇਹ ਲਾਅ ਐਂਡ ਆਰਡਰ ਇਸ਼ੂਜ਼ ਨੇ, ਇਹ ਤੁਸੀਂ ਲੋਕ ਇਹ ਕਹਿੰਦੇ ਨੇ ਕਰਨ ਵਾਲੇ ਜਿਹੜੇ ਉੱਥੋਂ ਦੇ ਸੂਡੋ ਖਾਲਿਸਤਾਨੀ ਨੇ ਕਿ ਉਹ ਭਾਰਤ ਤੇ ਪ੍ਰੈਸ਼ਰ ਪਾਉਣਗੇ ਜਾਂ ਪੰਜਾਬ ਤੇ ਪ੍ਰੈਸ਼ਰ ਪਾਉਣਗੇ, ਸਾਡੇ ਉੱਤੇ ਕੋਈ ਪ੍ਰੈਸ਼ਰ ਨਹੀਂ ਪੈਂਦਾ, ਤੁਹਾਡਾ ਆਪਣਾ ਹੀ ਉੱਥੋਂ ਦਾ ਮਾਹੌਲ ਖਰਾਬ ਹੋ ਰਿਹਾ। ਤੇ ਸਾਡੀ ਜਿਹੜਾ ਉੱਥੋਂ ਦਾ ਸਿੱਖ ਡਾਇਸਪੋਰਾ ਹੈ ਨਾ, ਜਿੱਦਾਂ ਮੈਂ ਇੱਥੇ ਕਿਹਾ ਸੀਗਾ ਕਿ ਸਾਡੇ ਜਿਹੜੇ ਇੱਥੋਂ ਦੇ ਬੰਦੇ ਨੇ ਡਰੱਗਸ ਦੇ ਵਾਸਤੇ ਡਿਨਾਇਲ ਮੋਡ ਦੇ ਵਿੱਚ ਹੈਗੇ ਨੇ, ਉੱਥੋਂ ਦਾ ਵੀ ਸਾਡਾ ਜਿਹੜਾ ਸਿੱਖ ਡਾਇਸਪੋਰਾ ਹੈ, ਜਿਹੜਾ ਮੋਡਰੇਟ ਸਿੱਖਾਂ ਦਾ ਡਾਇਸਪੋਰਾ, ਉਹ ਵੀ ਡਿਨਾਇਲ ਮੋਡ ਦੇ ਵਿੱਚ ਹੈਗਾ। ਉਹ ਇਹ ਸਮਝ ਨਹੀਂ ਰਿਹਾ ਕਿ ਸਾਡੇ ਬੱਚੇ ਜਿਹੜੇ ਨੇ ਗਲਤ ਰਸਤੇ ਚੱਲ ਰਹੇ ਨੇ, ਗਲਤ ਚੀਜ਼ਾਂ ਕਰ ਰਹੇ ਨੇ, ਗੈਂਗਸਟਰਿਜ਼ਮ ਚੱਲ ਰਹੀ ਹੈ, ਡਰੱਗਸ ਦੇ ਵਿੱਚ ਸਾਡਾ ਬਹੁਤ ਵੱਡਾ ਨਾਂ ਹੈ। ਤੇ ਇਹਦੇ ਨਾਲ ਅਗਰ ਜਦੋਂ ਕਮਿਊਨਿਟੀ ਦਾ ਨਾਂ ਉੱਥੇ ਖਰਾਬ ਹੋਏਗਾ ਤੇ ਸਾਰਿਆਂ ਦਾ ਹੀ ਹੋਏਗਾ, ਕੋਈ ਉਹਦੇ ਵਿੱਚੋਂ ਬਚੇਗਾ ਨਹੀਂ।
ਤੇ ਅਗਰ ਅਸੀਂ ਉੱਥੇ ਜਿਹੜੀ ਖੁਸ਼ਹਾਲੀ ਅਸੀਂ ਰੱਖੀ ਹੋਈ ਹੈ, ਉਸ ਖੁਸ਼ਹਾਲੀ ਨੂੰ ਮੇਨਟੇਨ ਕਰਨਾ ਹੈ, ਬਰਕਰਾਰ ਕਰਨਾ ਹੈ, ਤੇ ਇਹ ਜਿਹੜੀਆਂ ਗੈਂਗ ਵਾਰਸ ਨੇ, ਇਹ ਜਿਹੜੇ ਪ੍ਰੋਬਲਮਸ ਨੇ, ਹੁਣ ਉਹਦੇ ਬਾਰੇ ਵੀ ਦਰਸ਼ਨ ਸਿੰਘ ਜੀ ਦੇ ਬਾਰੇ ਵੀ ਕਈ ਕੁਛ ਆ ਰਿਹਾ। ਕੋਈ ਕਹਿੰਦੇ ਨੇ ਉਹ ਚੰਗਾ ਬੰਦਾ ਸੀਗਾ, ਉਹਨਾਂ ਦੇ ਖਿਲਾਫ ਬੋਲਦਾ ਸੀਗਾ। ਕਿਧਰੇ ਇਹ ਵੀ ਲਿਖਿਆ ਕਿ ਉਹ ਡਰੱਗਸ ਦੇ ਵਿੱਚ ਇਨਵੋਲਵ ਸੀਗਾ। ਵੈਸੇ ਇੱਥੇ ਆ ਕੇ ਤੇ ਉਹਨਾਂ ਨੇ ਡਰੱਗਸ ਦੇ ਉੱਤੇ ਕਾਫੀ ਕੰਮ ਕੀਤਾ ਸੀਗਾ। ਸੋ ਮੈਨੂੰ ਨਹੀਂ ਪਤਾ ਕਿ ਉੱਥੇ ਹੈ ਕੀ ਹੈ। ਮੈਨੂੰ ਇਹ ਪਤਾ ਹੈ ਕਿ ਇਹ ਇੱਕ ਇਲੀਗਲ ਐਕਟੀਵਿਟੀ ਹੈ ਤੇ ਇਹ ਗੈਂਗਸਟਰਿਜ਼ਮ ਦੇ ਨਾਲ ਇਨਵੋਲਵਡ ਹੈ। ਹੁਣ ਕੌਣ ਠੀਕ ਹੈ, ਕੌਣ ਗਲਤ ਹੈ, ਉਹ ਮੈਨੂੰ ਪਤਾ ਨਹੀਂ। ਵੈਸੇ ਤੇ ਸਭ ਤੋਂ ਪਹਿਲੇ ਸਾਨੂੰ ਅਫਸੋਸ ਵੀ ਜ਼ਾਹਿਰ ਕਰਨਾ ਚਾਹੀਦਾ ਕਿ ਉਹਨਾਂ ਦੀ ਇਸ ਤਰੀਕੇ ਨਾਲ ਡੈਥ ਹੋਈ। ਸਾਡੇ ਭਰਾ ਸੀਗੇ ਪੰਜਾਬ ਦੇ, ਬਹੁਤ heartfelt condolences to the family. ਪਰ ਇਹਦੇ ਨਾਲ ਸਾਨੂੰ ਜਾਗਰਤ ਹੋਣਾ ਪਏਗਾ, ਸਾਡੀ ਕਮਿਊਨਿਟੀ ਨੂੰ, ਸਾਡੇ ਡਾਇਸਪੋਰਾ ਨੂੰ, ਕਿ ਇਹ ਇੱਦਾਂ ਕੰਮ ਚੱਲ ਨਹੀਂ ਸਕਦਾ। ਇਹਦੇ ਨਾਲ ਸਾਰਿਆਂ ਦਾ ਹੀ ਨੁਕਸਾਨ ਹੋਣਾ ਅਲਟੀਮੇਟਲੀ।
ਸਰ, ਸਾਰਾ ਨੁਕਸਾਨ ਵੀ ਹੋਣਾ ਹੈ, ਤੁਸੀਂ ਕਿਹਾ ਵੀ, ਪਰੰਤੂ ਇੱਕ US ਤੋਂ ਇੱਕ ਅੱਛੀ ਵੀ ਪੰਜਾਬ ਦੇਸ਼ ਦੇ ਲਈ ਵੀ ਅੱਛੀ ਇੱਕ ਖਬਰ ਹੈ। US state ਦੇ ਜਿਹੜੇ ਸੈਕਟਰੀ ਹੈ ਮਾਰਕੋ ਰੂਬੀਓ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਏਸ਼ੀਅਨ ਮੀਟਿੰਗ ਤੋਂ ਜਾਣ ਤੋਂ ਪਹਿਲੇ ਵੀ ਅਸੀਂ ਭਾਰਤ ਦੇ ਨਾਲ ਅੱਛੇ ਸੰਬੰਧ ਰੱਖਾਂਗੇ, ਪਾਕਿਸਤਾਨ ਦਾ ਕੋਈ ਉਹਦੇ ਵਿੱਚ ਉਸ ਦਾ ਧਿਆਨ ਨਹੀਂ ਰੱਖਾਂਗੇ, ਪਾਕਿਸਤਾਨ ਦੇ ਵਿੱਚ ਆੜੇ ਨਹੀਂ ਆਏਗਾ ਔਰ ਦੋਨੋਂ ਕੰਟਰੀ ਸਮਝਦਾਰ ਹੈ। ਇਹਦੇ ਬਾਰੇ ਸਰ ਥੋੜਾ ਜਿਹਾ।
ਉਹ ਚਲੋ, ਇਹ ਜਿਹੜੀਆਂ ਡਿਪਲੋਮੈਟਿਕ ਸਟੇਟਮੈਂਟਸ ਨੇ ਨਾ, ਇਹ ਤੇ ਸਾਰਿਆਂ ਨੂੰ ਬਣਾਉਣੀਆਂ ਚਾਹੁੰਦੀਆਂ ਨੇ। ਬੇਸਿਕਲੀ ਉਹ ਕਹਿਣਾ ਚਾਹੁੰਦੇ ਨੇ ਕਿ ਜਿਹੜਾ ਸਾਡੇ ਨਾਲ ਪਾਕਿਸਤਾਨ ਦਾ ਜਿਹੜਾ ਸਾਡਾ ਸੰਬੰਧ ਹੈ, ਉਹਦਾ ਕੋਈ ਇਫੈਕਟ ਭਾਰਤ ਦੇ ਨਾਲ ਨਹੀਂ ਹੋਏਗਾ। ਬੜੀ ਚੰਗੀ ਗੱਲ ਹੈ, ਆਪਾਂ ਬੜੇ ਖੁਸ਼ ਹੋ ਗਏ। ਪਰ ਮੈਂ ਉਹਨਾਂ ਨੂੰ ਦੋ ਚੀਜ਼ਾਂ ਦੱਸਣੀਆਂ ਚਾਹੁੰਦਾ। ਇਹ ਜੋ ਵੀ ਇਹਨਾਂ ਦੇ ਤੁਸੀਂ ਦੱਸ ਰਹੇ ਹੋ ਸੈਕਟਰੀ ਆਫ ਸਟੇਟ ਨੇ, ਇਹ ਅਕਤੂਬਰ 11 ਹਾਂ, 2011 ਦੇ ਵਿੱਚ ਹਿਲਰੀ ਕਲਿੰਟਨ ਨੇ ਪਾਕਿਸਤਾਨ ਦੇ ਵਿੱਚ ਹੀ ਕਿਹਾ ਸੀਗਾ that you cannot keep snakes in your backyard and expect them to bite you, only your neighbor.
ਮੈਕਰੋ ਰੂਬੀਓ।
ਇਹ US ਸੈਕਟਰੀ ਸਟੇਟ ਨੇ ਕਿਹਾ ਸੀਗਾ।
ਬਿਲਕੁਲ ਬਿਲਕੁਲ
ਅਗਰ ਉਦੋਂ ਅੱਜ ਤੋਂ 14 ਸਾਲ ਪਹਿਲੇ ਇਹ ਐਟੀਟਿਊਡ ਸੀਗੀ ਉਹਨਾਂ ਦੀ ਕਿ ਪਾਕਿਸਤਾਨ ਜਿਹੜਾ ਹੈ ਉਹ ਮਿਲੀਟੈਂਸੀ ਨੂੰ ਸ਼ਹਿ ਦੇ ਰਿਹਾ ਹੈ ਤੇ ਉਹ ਮਿਲੀਟੈਂਸੀ ਜਿਹੜੀ ਹੈ ਉਹਨੇ ਇਹ ਇੰਡੀਆ ਦੇ ਵੱਲ ਉਹਨੂੰ ਡਾਇਰੈਕਟ ਕੀਤਾ ਹੈ, ਤੇ ਹੁਣ ਕਿਹੜਾ ਐਸਾ ਬਦਲਾਵ ਹੋ ਗਿਆ ਪਾਕਿਸਤਾਨ ਦੀ ਥਾਟ ਪ੍ਰੋਸੈਸ ਦੇ ਵਿੱਚ ਕਿ ਇਹ ਏਡੇ ਉਹਨਾਂ ਦੇ ਨਾਲ ਜੱਫੀਆਂ ਪਾਉਣ ਨੂੰ ਤਿਆਰ ਹੋ ਗਏ ਨੇ US ਵਾਲੇ? ਤੇ ਦੂਸਰਾ, 2018 ਦੇ ਵਿੱਚ ਆਪਣੀ ਪਹਿਲੀ ਟਰਮ ਦੇ ਵਿੱਚ ਟਰੰਪ ਨੇ, ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਕਿਹਾ ਸੀਗਾ, US has given $3 billion to Pakistan and received only lies and deceit in return. ਹੁਣ ਉਹ ਉਦੋਂ ਉਹ ਝੂਠ ਬੋਲਦੇ ਸੀ, ਬੰਦੇ ਤੇ ਉਹੀ ਨੇ ਮੇਰਾ ਖਿਆਲ, ਕੋਈ ਫਰਕ ਤੇ ਹੈ ਨਹੀਂ। ਤੇ ਉਹ ਉਦੋਂ ਦੇ ਬਾਰੇ ਤੁਸੀਂ ਇੱਦਾਂ ਗੱਲ ਕਰ ਰਹੇ ਹੋ, ਹੁਣ ਤੁਸੀਂ ਆਪਣਾ ਸਟੇਟਮੈਂਟ ਚੇਂਜ ਕਰਕੇ ਜੱਫੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਮੇਰੇ ਵੱਲੋਂ ਬਹੁਤ ਵਧੀਆ, US ਜਿੰਨੀਆਂ ਮਰਜ਼ੀਆਂ ਜੱਫੀਆਂ ਪਾ ਲੇ ਪਾਕਿਸਤਾਨ ਦੇ ਨਾਲ, ਉਹਨਾਂ ਦੀ ਮਰਜ਼ੀ ਹੈ, ਪਰ ਉਹਦੇ ਵਿੱਚੋਂ ਉਹਨਾਂ ਨੇ ਖੱਟਣਾ ਕੁਛ ਨਹੀਂ।
ਸਰ, ਆਪਾਂ ਹੁਣ ਜਦੋਂ ਇੰਟਰਨੈਸ਼ਨਲ ਦੇ ਵਿੱਚ ਜਾਂਦੇ ਹਾਂ ਤੇ ਇੱਕ ਬੜੀ ਸਾਡੇ ਪੜੋਸੀ ਦੇਸ਼ਾਂ ਦੇ ਵਿੱਚ ਪਾਕਿਸਤਾਨ ਤੇ ਅਫਗਾਨਿਸਤਾਨ, ਜਿਹੜਾ ਉਹਦਾ ਨਾਮ ਵੀ ਲਿੱਤਾ, ਆਪਸ ਦੇ ਵਿੱਚ ਇਹਨਾਂ ਦੀ ਲੜਾਈ ਚੱਲਦੀ ਵੀ ਪਈ ਹੈ। ਹੁਣ ਇਹਨਾਂ ਦੀ ਜਿਹੜੀ ਪੀਸ ਟਾਕ ਹੈ, ਸੀਜ਼ ਫਾਇਰ ਉਹਨਾਂ ਨੇ ਕੀਤਾ ਟੈਂਪਰੇਰੀ, ਹੋਰ ਵਧਾਇਆ ਇਸ ਤਰ੍ਹਾਂ ਨੈਕਸਟ ਵੀਕ ਤੱਕ, ਉਹ ਮੀਟਿੰਗ ਤੱਕ। ਤੇ ਇਹਦੇ ਬਾਰੇ ਜਿਹੜਾ ਚੱਲ ਰਿਹਾ ਸਰ, ਇਹ ਇਹਨਾਂ ਦਾ ਆਪਸ 'ਚ ਯੁੱਧ ਚੱਲ ਰਿਹਾ, ਸਭ ਕੁਝ ਚੱਲ ਰਿਹਾ, ਉਹਦੇ ਬਾਰੇ ਸਰ, ਔਰ ਪੀਸ ਟਾਕਸ ਚੱਲ ਰਹੀ ਹੈ।
ਉਹ ਸਭ ਤੋਂ ਪਹਿਲੇ ਤੇ ਇਹਨੂੰ ਤਾਲਿਬਾਨ ਨੂੰ ਖੜਾ ਕਰਨ ਦੇ ਵਿੱਚ ਪਾਕਿਸਤਾਨ ਦਾ ਬਹੁਤ ਵੱਡਾ ਹੱਥ ਸੀਗਾ। ਰਸ਼ੀਆ ਦੇ ਕਹਿਣ ਦੇ ਉੱਤੇ ਉਹਨਾਂ ਨੇ ਤਾਲਿਬਾਨ ਖੜੀ ਕੀਤੀ, ਉਹਨੂੰ ਸਪੋਰਟ ਕੀਤਾ, ਉਹਨੂੰ ਇੱਥੋਂ ਤੱਕ ਲੈ ਕੇ ਆਏ ਤੇ ਹੁਣ ਉਹਨਾਂ ਦੇ ਨਾਲ ਲੜ ਰਹੇ ਨੇ। ਤੇ ਇਹਦੇ ਤੋਂ ਪਤਾ ਲੱਗਦਾ ਹੈ ਕਿ there are no permanent friends and no permanent enemies in politics. Actually Pakistan ਹਮੇਸ਼ਾ ਇਹ ਚਾਹੁੰਦਾ ਸੀਗਾ ਕਿ ਇੱਕ ਤਰ੍ਹਾਂ ਨਾਲ ਅਫਗਾਨਿਸਤਾਨ ਉਹਦੀ ਵਸਾਲ ਸਟੇਟ ਬਣ ਕੇ ਰਹੇ, ਉਹਦੇ ਅਧੀਨ ਰਹੇ ਸਾਰਾ ਟਾਈਮ, ਪੋਲੀਟੀਕਲੀ ਉਹਦੇ ਛੱਤਰ ਛਾਇਆ ਦੇ ਵਿੱਚ ਰਹੇ, ਕਿਉਂਕਿ ਪਾਕਿਸਤਾਨ ਆਪਣਾ ਸਟ੍ਰੈਟੇਜਿਕ ਡੈਪਥ ਬਣਾਉਣਾ ਚਾਹੁੰਦਾ ਸੀਗਾ ਕਿ ਅਸੀਂ ਪਾਕਿਸਤਾਨ ਦੇ ਅਫਗਾਨਿਸਤਾਨ ਦੇ ਏਰੀਆ ਨੂੰ ਯੂਜ਼ ਕਰਕੇ ਅਸੀਂ ਆਪਣਾ ਸਟ੍ਰੈਟੇਜਿਕ ਡੈਪਥ ਬਣਾਈਏ। ਮੇਰਾ ਪਰਸਨਲ ਮੰਨਣਾ ਇਹ ਹੈ ਸਤਿੰਦਰ ਜੀ ਕਿ ਜਿੱਦਾਂ ਇਸ ਪਾਸੇ ਉਹਨਾਂ ਨੇ ਰੈਡਕਲਿਫ ਲਾਈਨ ਖਿੱਚੀ ਸੀ ਅੰਗਰੇਜ਼ਾਂ ਨੇ, ਤੇ ਉਧਰ ਉਹਨਾਂ ਨੇ ਉਹ ਏਡੀ ਮਾੜੀ ਸੀਗੀ, ਸਾਡੇ ਕਰਤਾਰਪੁਰ ਸਾਹਿਬ ਜਿਹੜੇ 2 ਕਿਲੋਮੀਟਰ ਦੂਰ ਸੀਗੇ, ਉਹਨਾਂ ਨੇ ਉਹ ਪਾਕਿਸਤਾਨ ਦੇ ਵਿੱਚ ਦੇ ਦਿੱਤੇ, ਤੇ ਸਾਡੀ ਐਮਪਾਇਰ ਦਾ ਜਿਹੜਾ ਕੀ ਕੈਪੀਟਲ ਸੀਗਾ ਲਾਹੌਰ, ਉਹ ਵੀ ਉੱਥੇ ਦੇ ਦਿੱਤਾ। ਉਸੇ ਤਰੀਕੇ ਨਾਲ ਜਿਹੜੀ ਡਿਊਰੈਂਡ ਲਾਈਨ ਹੈ ਨਾ, ਉਹ ਵੀ ਆਰਬਿਟਰਰੀ ਹੈ, ਉਹ ਇਸ ਵਾਸਤੇ ਖਿੱਚੀ ਗਈ ਸੀਗੀ, ਉਹਦੇ ਵਿੱਚ ਬ੍ਰਿਟਿਸ਼ ਇੰਟਰਸਟ ਸੀਗਾ ਅਗੇਂਸਟ ਰਸ਼ੀਆ, ਤੇ ਉਸ ਡਿਊਰੈਂਡ ਲਾਈਨ ਨੇ ਉੱਥੋਂ ਦੇ ਪਸ਼ਤੂਨਾਂ ਨੂੰ ਅਲੱਗ ਕਰ ਦਿੱਤਾ ਹੋਇਆ ਹੈ। ਤੇ ਇੱਕ ਐਥਨਿਕ ਕਮਿਊਨਿਟੀ ਨੂੰ ਅਲੱਗ ਕਰਨ ਦਾ ਕੋਈ ਮਤਲਬ ਨਹੀਂ ਹੈ। ਪਸ਼ਤੂਨ ਜਿਹੜੇ ਨੇ ਉਹ ਅਫਗਾਨ ਐਥਨਿਸਿਟੀ ਦੇ ਹੈਗੇ ਨੇ, ਤੇ ਇਹਦਾ ਮਤਲਬ ਹੈ ਕਿ ਇਹਨਾਂ ਨੂੰ ਆਪਣੇ ਬਾਰਡਰਸ ਨੂੰ ਦੁਬਾਰਾ ਸੈੱਟ ਕਰਕੇ ਤੇ ਜਿਹੜੇ ਪਸ਼ਤੂਨ ਅਲੱਗ ਹੋਏ ਨੇ ਉਹਨਾਂ ਨੂੰ ਇਕੱਠਾ ਕਰਨਾ ਬਹੁਤ ਜ਼ਰੂਰੀ ਹੈ। ਤੇ ਅਗਰ ਅਫਗਾਨਿਸਤਾਨ ਐਸਾ ਕੁਝ ਮੰਗ ਰਿਹਾ ਹੈ ਜਾਂ ਅਫਗਾਨਿਸਤਾਨ ਕੁਝ ਐਸਾ ਚਾਹੁੰਦਾ ਹੈ ਤੇ ਗਲਤ ਨਹੀਂ ਹੈ।
ਸਰ, ਅਗਲੀ ਆਪਣਾ ਖਬਰ ਵੱਲ ਚੱਲਦੇ ਹਾਂ ਔਰ ਜਿਹੜੀ ਤੁਹਾਡੀ ਫੇਵਰਟ ਵੀ ਰਹਿੰਦੀ ਹੈ ਔਰ ਸਾਨੂੰ ਵੀ ਲੱਗਦਾ ਗੱਲ ਕਰਦੇ ਅੱਛਾ ਵੀ ਲੱਗਦਾ, ਭਾਰਤੀ ਕ੍ਰਿਕਟ ਟੀਮ ਕੁੜੀਆਂ ਦੀ, ਉਹਨਾਂ ਵਰਲਡ ਕੱਪ ਜਿੱਤਿਆ। ਔਰ ਸਭ ਤੋਂ ਵੱਡੀ ਗੱਲ ਇਹ ਹੋਈ ਹੈ, ਹਰਮਨਪ੍ਰੀਤ ਕੌਰ ਮੋਗੇ ਦੀ ਕੁੜੀ ਹੈ ਜਿਹੜੀ ਕੈਪਟਨ ਹੈਗੀ, ਤੇ ਸਾਡੇ ਲਈ ਤਾਂ ਬਹੁਤ ਖੁਸ਼ੀ ਹੈ।
ਹਾਂ
ਤੁਸੀਂ ਸਰ ਇਹਦੇ ਬਾਰੇ ਤੁਹਾਡਾ ਟੇਕ?
ਸਤਿੰਦਰ ਜੀ, ਬਹੁਤ ਬਹੁਤ ਇਹਨਾਂ ਨੂੰ ਲੱਖ ਲੱਖ ਵਧਾਈਆਂ। ਮੈਂ ਮੈਚ ਤੇ ਦੇਖਿਆ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਮੈਚ ਆ ਜਾਂਦੇ ਨੇ, ਤੇ ਪਰ ਉਹ ਹੁਣ ਮੈਂ ਦੇਖਾਂਗਾ ਕਿਧਰੋਂ ਦੀ ਢੂੰਡ ਕੇ, ਪੱਕਾ ਦੇਖਾਂਗਾ ਉਹ ਮੈਚ। ਪਰ ਮੈਂ ਸੁਣਿਆ 347 ਬਹੁਤ ਵੱਡਾ ਇੱਕ ਟੋਟਲ ਸੀਗਾ ਜਿਹੜਾ ਇਹਨਾਂ ਨੇ ਉਹਨੂੰ ਕਵਰ ਕੀਤਾ ਹੈ, ਤੇ ਬੜੀ ਇਹ ਤਗੜੀ ਇਹਨਾਂ ਦੀ ਫੀਟ ਹੈਗੀ ਹੈ।
ਹਾਂ, 339। ਹਾਂ, 339।
ਬਹੁਤ ਚੰਗਾ ਕੀਤਾ। ਸਾਡੀਆਂ ਬੱਚੀਆਂ ਨੂੰ ਬਹੁਤ ਬਹੁਤ ਵਧਾਈਆਂ, ਸਾਡੀ ਮੋਗਾ ਦੀ ਬੇਟੀ ਹਰਮਨਪ੍ਰੀਤ ਨੂੰ ਤੇ ਹੋਰ ਵੀ ਜ਼ਿਆਦਾ ਵਧਾਈਆਂ ਕਿ ਮਤਲਬ ਐਡਾ ਵੱਡਾ ਉਹਨੇ ਕੰਮ ਕੀਤਾ। ਹੁਣ ਸਾਡਾ ਇੱਕ ਰਿਕਾਰਡ ਵੀ ਬਣ ਗਿਆ, ਮੇਰੇ ਖਿਆਲ ਇਹ ਰਿਕਾਰਡ ਤੇ ਬਹੁਤ ਜ਼ਿਆਦਾ ਦੱਸਦੇ ਨੇ। ਮੈਂ ਇੱਕ ਰਿਕਾਰਡ ਦੱਸਣਾ ਕਿ ਜਿਹੜੇ ਦੋ ਪਹਿਲੇ ਵਰਲਡ ਕੱਪ ਜਿੱਤੇ ਨੇ ਮੇਲਸ ਐਂਡ ਫੀਮੇਲਸ, ਉਹਦੇ ਕੈਪਟਨ ਦੋਵੇਂ ਟਾਈਮ ਦੇ ਵਿੱਚ ਸਾਡੇ ਪੰਜਾਬ ਦੇ ਸੀਗੇ, ਕਪਿਲ ਦੇਵ ਤੇ ਹਰਮਨਪ੍ਰੀਤ ਕੌਰ। ਤੇ ਇਹ ਸਾਡੇ ਵਾਸਤੇ ਬਹੁਤ ਗਰਵ ਦੀ ਗੱਲ ਹੈ। ਪੰਜਾਬ ਦੇ ਵਿੱਚੋਂ ਬਹੁਤ ਚੰਗੇ ਕ੍ਰਿਕਟਰ ਨਿਕਲ ਰਹੇ ਨੇ। ਉਹ ਅਭਿਸ਼ੇਕ ਸ਼ਰਮਾ ਹੁਣ ਜਿਹੜਾ ਲੇਟੈਸਟ ਸੈਂਸੇਸ਼ਨ ਹੈ, ਉਹ ਵੀ ਇੱਥੋਂ ਦਾ ਹੈਗਾ। ਤੇ ਇਹ ਬਹੁਤ ਚੰਗੀ ਗੱਲ ਹੈ, ਇਹਨਾਂ ਨੂੰ ਬਹੁਤ ਵਧਾਈਆਂ। ਤੇ ਪੰਜਾਬ ਚਲੋ ਕ੍ਰਿਕਟ ਦੇ ਵੱਲ ਵੀ ਧਿਆਨ ਦੇ, ਬਾਕੀ ਗੇਮਸ ਦੇ ਵੱਲ ਵੀ ਧਿਆਨ ਦੇ, ਤੇ ਡਰੱਗ ਆਪਾਂ ਛੱਡੀਏ ਤੇ ਇਸੇ ਪਾਸੇ ਲੱਗੀਏ। ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਸਾਡੀਆਂ ਬੇਟੀਆਂ ਐਡਾ ਚੰਗਾ ਕਰਦੀਆਂ ਨੇ, ਬਹੁਤ ਖੁਸ਼ੀ ਹੁੰਦੀ ਹੈ। ਉਹਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਵਾਂ, ਸਕੁਆਸ਼ ਤੇ ਮੈਂ ਕਾਫੀ ਖੇਡਣਾ, ਬਚਪਨ 'ਚ ਖੇਡਦਾ ਸੀਗਾ।
ਹਾਂ,
ਉਹਨਾਂ ਦੀ ਜਿਹੜੀ ਉਹ ਬੱਚੀ ਹੈ, ਕੀ ਨਾਂ ਉਹਦਾ?
ਅਨਾਹਤ ਸਿੰਘ, ਅਨਾਹਤ ਸਿੰਘ।
ਹਾਂ, ਉਹਨੇ ਸਤਿੰਦਰ ਜੀ, ਉਹਦੀ 43rd rank ਹੈ, 43rd rank ਹੈ, ਤੇ ਉਹਨੇ 7th ranking ਇੱਕ ਲੜਕੀ ਨੂੰ ਹਰਾਤਾ ਕੈਨੇਡੀਅਨ ਓਪਨ ਦੇ ਵਿੱਚ, ਤੇ ਫਾਈਨਲਸ ਦੇ ਵਿੱਚ ਜਾ ਕੇ ਕਿਤੇ ਹਾਰੀ ਹੈ, ਉਹ ਵੀ ਬੜੀ ਇੱਕ ਟਫ ਗੇਮ ਦੇ ਕੇ।
ਹਾਂ,
ਸੋ ਇਹ ਬੱਚੀ ਵੀ ਸਾਡੀ ਜਿਹੜੀ ਹੈ ਇੱਕ ਨਵੀਂ ਸਕੁਆਸ਼ ਦੇ ਮੈਦਾਨ ਦੇ ਵਿੱਚ ਇੱਕ ਸੈਂਸੇਸ਼ਨ ਖੜੀ ਹੋ ਰਹੀ ਹੈ। ਅਸੀਂ ਇਹਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਹੋਰ ਵੀ ਵਧੇ ਫੁੱਲੇ ਤੇ ਇੱਕ ਦਿਨ ਮੈਨੂੰ ਲੱਗਦਾ ਹੈ ਕਿ ਇਹ ਵਰਲਡ ਚੈਂਪੀਅਨ ਜ਼ਰੂਰ ਬਣੇਗੀ ਤੇ ਕਾਫੀ ਦੇਰ ਤੱਕ ਰਹੇਗੀ।
ਅੱਜ ਦਾ ਲਗਭਗ ਸਾਡੀ ਜਿਹੜੀ ਖਬਰ ਆਏਗਾ ਉਹਦਾ ਐਨਾਲਿਸਿਸ ਪੂਰਾ ਵੀ ਹੋਇਆ ਤੇ ਸਾਡੇ ਦੋਸਤਾਂ ਨੂੰ, ਸਾਡੇ ਜਿਹਨੂੰ ਦੇਖ ਰਹੇ ਫੇਸਬੁੱਕ ਤੇ ਜਾਂ ਜੋ ਵੀ ਸਾਨੂੰ ਇਸ ਪ੍ਰੋਗਰਾਮ ਨੂੰ ਅੱਗੇ ਵਧਾਉਣਾ ਚਾਹੁੰਦਾ, ਸਾਡੇ ਨੂੰ ਇਨਪੁਟ ਜ਼ਰੂਰ ਆਪਣੇ ਦਿੰਦੇ ਰਹੋ, ਕਿਉਂਕਿ ਉਹਦੇ ਨਾਲ ਸਾਨੂੰ ਕਈ ਚੀਜ਼ਾਂ ਪਤਾ ਲੱਗਦੀਆਂ। ਕਰਨਲ ਸਾਹਿਬ, ਤੁਹਾਡੀ ਫਾਈਨਲ ਟੇਕ ਸਰ।
ਹਾਂ, ਉਹ ਇੱਕ ਗੱਲ ਜਿਹੜੀ ਹੈ, ਉਹ ਤੇਜਪਾਲ ਸਿੰਘ ਦਾ ਸਾਡਾ ਇੰਟਰਨੈਸ਼ਨਲ ਕਬੱਡੀ ਪਲੇਅਰ ਹੈ, ਉਹਨੂੰ ਜਗਰਾਉਂ ਦੇ ਵਿੱਚ ਇਹਨਾਂ ਨੇ ਮਾਰ ਦਿੱਤਾ। ਮੈਂ ਦੇਖ ਰਿਹਾ ਸੀਗਾ, ਕਹਿੰਦੇ ਕਿ ਦੋਸਤਾਂ ਨਾਲ ਚੱਲ ਰਿਹਾ ਸੀਗਾ, ਕੋਈ ਉਹਨਾਂ ਦੀ ਲੜਾਈ ਹੋਈ ਤੇ ਤੀਜੇ ਬੰਦੇ ਨੇ ਆ ਕੇ ਗੋਲੀ ਮਾਰ ਦਿੱਤੀ। ਸਤਿੰਦਰ ਜੀ, ਇਹਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਸਾਡੀ ਉਹ ਲੈਵਲ ਆਫ ਪੇਸ਼ੈਂਸ ਕਿੰਨਾ ਥੱਲੇ ਚਲਾ ਗਿਆ, ਸਾਡੇ ਕੋਲ ਅਸਲਾ ਕਿੰਨਾ ਹੈਗਾ ਕਿ ਅਸੀਂ ਉਹਨੂੰ ਅਸਲੇ ਨੂੰ ਲੈ ਕੇ ਸ਼ਰੇਆਮ ਸੜਕਾਂ ਦੇ ਉੱਤੇ ਘੁੰਮਦੇ ਰਹਿੰਦੇ ਹਾਂ ਤੇ ਅਸੀਂ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਹੀ ਗੋਲੀ ਚਲਾ ਕੇ ਤੇ ਬੰਦੇ ਦੀ ਜਾਨ ਲੈ ਲੈਂਦੇ ਹਾਂ। ਆਪਾਂ ਕਰ ਕੀ ਰਹੇ ਹਾਂ ਇੱਥੇ ਪੰਜਾਬ ਦੇ ਵਿੱਚ? ਸਰਕਾਰ ਕਿੱਥੇ ਹੈ ਸਾਡੀ? ਸਾਡੀ ਸਿਵਲ ਸੁਸਾਇਟੀ ਕਿੱਥੇ ਹੈ? ਸਾਨੂੰ ਇਹਦੇ ਬਾਰੇ ਖਿਆਲ ਕਰਨਾ ਚਾਹੀਦਾ ਹੈ। ਉਸ ਮੁੰਡੇ ਨੇ ਤੇ ਵਿਚਾਰੇ ਨੇ, ਇੱਕ ਇੰਟਰਨੈਸ਼ਨਲ ਪਲੇਅਰ ਨੇ ਬੇਵਜ੍ਹਾ ਆਪਣੀ ਜਾਨ ਗਵਾਈ ਹੈ। ਕੋਈ ਮਤਲਬ ਉਹ ਕੀ ਕਰ ਸਕਦਾ ਸੀਗਾ ਕਿ ਉਹਨੂੰ ਮਾਰ ਦਿੱਤਾ। ਸਾਨੂੰ ਅੱਗੇ ਤੋਂ ਖਿਆਲ ਰੱਖਣਾ ਚਾਹੀਦਾ ਹੈ। ਉਹਦੀਆਂ ਫੈਮਲੀਜ਼ ਨੂੰ ਬਹੁਤ ਜ਼ਿਆਦਾ ਹਾਰਟਫੈਲਟ ਕੰਡੋਲੈਂਸਸ। ਬਹੁਤ ਦਿਲ ਖਰਾਬ ਹੁੰਦਾ ਹੈ ਸਤਿੰਦਰ ਜੀ, ਜਦੋਂ ਕੋਈ ਇੱਕ ਯੰਗ ਬੰਦਾ ਇਸ ਤਰੀਕੇ ਨਾਲ ਆਪਣੀ ਜ਼ਿੰਦਗੀ ਜੀਣ ਦੇ ਬਗੈਰ ਉਹਦੀ ਖਤਮ ਹੋ ਜਾਂਦਾ ਹੈ। ਤੇ ਬਾਕੀ ਦੂਸਰਾ ਦੁਬਾਰਾ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ ਸਾਰੇ ਆਪਾਂ ਮਨਾਈਏ ਗੁਰਪੁਰਬ ਬੜਾ ਵੱਧ ਚੜ੍ਹ ਕੇ। ਗੁਰੂ ਨਾਨਕ ਦੇਵ ਜੀ ਸਾਡੇ ਸਾਰਿਆਂ ਦੇ ਬਾਬੇ ਨੇ ਤੇ ਇਹਦੇ ਵਿੱਚ ਕੋਈ ਹਿੰਦੂ, ਸਿੱਖ, ਮੁਸਲਮਾਨ ਵਾਲੀ ਕੋਈ ਗੱਲ ਹੀ ਨਹੀਂ ਹੈ। ਪੰਜਾਬ ਵਸਦਾ ਗੁਰੂਆਂ ਪੀਰਾਂ ਦੇ ਨਾਂ ਤੇ, ਤੇ ਆਪਾਂ ਗੁਰਪੁਰਬ ਮਨਾਈਏ ਤੇ ਅਸੀਂ ਮਜ਼ੇ ਲਈਏ ਤੇ ਸਾਰਿਆਂ ਦਾ ਜਿਹੜਾ ਅਗਲਾ ਹਫ਼ਤਾ ਹੈ ਉਹ ਖੁਸ਼ੀ ਨਾਲ ਭਰਿਆ ਹੋਏ। ਇੰਨਾ ਹੀ ਮੈਂ ਕਹਿਣਾ ਸੀਗਾ।
ਸਾਰਿਆਂ ਨੂੰ ਗੁਰੂ ਨਾਨਕ ਪਰਬ ਦੀਆਂ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ ਔਰ ਪੰਜਾਬ ਦੇ ਪਲਸ ਦੇ ਨਾਂ ਤੇ ਵੀ ਗੁਰੂ ਨਾਨਕ ਜੀ ਦੇ ਉੱਪਰ ਆਰਟੀਕਲ ਵੀ ਕਰਨਲ ਸਾਹਿਬ ਦੇ ਆਉਣਗੇ, ਉਹ ਵੀ ਸਾਰੇ ਇੱਕ ਵਾਰੀ ਦੇਖਣ। ਔਰ ਹੋਰ ਵੀ ਅੱਛੇ ਅੱਛੇ ਰਾਈਟਰਾਂ ਦੇ ਉਹਦੇ ਵਿੱਚ ਪੰਜਾਬ ਪਲਸ ਦੇ ਵਿੱਚ ਪਾਉਂਦੇ ਆ। ਸਾਰਿਆਂ ਨੂੰ ਨਿਵੇਦਨ ਹੈ ਵੀ ਆਪਾਂ ਨੂੰ ਇਸ ਚੈਨਲ ਨੂੰ ਲਾਈਕ ਕਰੋ ਔਰ ਹੋ ਸਕੇ ਜਿਹੜਾ ਕਰਨਲ ਸਾਹਿਬ ਤੁਹਾਨੂੰ ਬਾਰ-ਬਾਰ ਨਿਵੇਦਨ ਕਰਦੇ ਆ ਵੀ ਕਮੈਂਟਸ ਜ਼ਰੂਰ ਪਾਓ। ਸਾਰਿਆਂ ਦਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਕਰਨਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।